ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ। Saint soldier Times ਤੋਂ ਮੈਂ ਹਾਂ ਕੋਮਲ। ਕਹਿੰਦੇ ਨੇ ਅਸੀਂ ਜਦੋਂ ਵੀ ਕਿਤੇ ਕਿਸੇ ਫੋਰਨ ਕੰਟਰੀ ਜਾਂਦੇ ਹਾਂ ਤੇ ਅਕਸਰ ਇਹ ਸੋਚਦੇ ਹਾਂ ਕਿ ਕਾਸ਼ ਸਾਨੂੰ ਸਾਡਾ ਪੰਜਾਬੀ ਖਾਣਾ ਮਿਲ ਜਾਏ ਤੇ ਉਹਦੇ ਵਰਗੀ ਰੀਸ ਨਹੀਂ। ਅਕਸਰ ਅਸੀਂ ਬਹੁਤ ਸਾਰੀਆਂ ਕੰਟਰੀਆਂ ਵਿੱਚ ਜਾਂਦੇ ਹਾਂ ਤੇ ਸਾਨੂੰ ਖਾਣ ਪਾਣ ਦੀ ਕਿਤੇ ਨਾ ਕਿਤੇ ਦਿੱਕਤ ਜ਼ਰੂਰ ਹੁੰਦੀ ਹੈ, because ਕਈ ਵੈਜੀਟੇਰੀਅਨ ਹੁੰਦੇ ਨੇ ਔਰ ਕਈ ਹੁੰਦਾ ਹੈ ਕਿ ਅਸੀਂ ਨਾਨ ਵੈਜ ਖਾਣਾ ਹੈ। ਪਰ ਜਿਹੜੇ ਵੈਜੀਟੇਰੀਅਨ ਹੁੰਦੇ ਨੇ, ਮੈਨੂੰ ਲੱਗਦਾ ਕਿ ਉਹਨਾਂ ਦੀ ਬਹੁਤ ਜ਼ਿਆਦਾ ਦਿੱਕਤ ਹੁੰਦੀ ਹੈ ਤੇ ਅੱਜ ਇਹ ਦਿੱਕਤ ਨੂੰ ਮੈਂ ਬਿਲਕੁਲ ਕਰਨ ਜਾ ਰਹੀ ਹਾਂ ਦੂਰ। ਤੇ ਅਸੀਂ ਪਹੁੰਚ ਚੁੱਕੇ ਹਾਂ ਜੀ ਹੇਜ਼ ਦੇ ਵਿੱਚ, ਸਾਊਥ ਹਾਲ ਦੇ ਵਿੱਚ। ਖਾਸ ਇਹ ਜੋ ਰੈਸਟੋਰੈਂਟ ਹੈ ਜੀ, ਇਸ ਦਾ ਨਾਮ ਹੈ ਜੀ ਪੰਜਾਬੀ ਪੈਲੇਸ ਤੇ ਇੱਥੇ ਮਿਲਦੀ ਹੈ ਜੀ ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ। ਬਿਲਕੁਲ ਹੈ ਬਾ ਕਮਾਲ। ਆਓ ਚਲਦੇ ਹਾਂ ਇਸ ਦੇ ਅੰਦਰ ਤੇ ਦੇਖਦੇ ਹਾਂ ਖਾਸ ਇਸ ਦੀ ਖਾਸੀਅਤ। ਲੋ ਜੀ, ਅਸੀਂ ਪਹੁੰਚ ਚੁੱਕੇ ਹਾਂ ਜੀ ਬਿਲਕੁਲ ਸਾਡੀ ਘਰ ਦੀ ਵਰਗੀ ਰਸੋਈ ਦੇ ਵਿੱਚ ਤੇ ਮੱਕੀ ਦੀ ਰੋਟੀ ਬਣ ਰਹੀ ਹੈ ਨਾਲ ਦੀ ਨਾਲ ਵਿੱਚ ਮੈਨੂੰ ਲੱਗਦਾ ਹੈ ਕਿ ਮੇਥੀ ਦਾ ਫਲੇਵਰ ਦਿੱਤਾ ਜਾ ਰਿਹਾ ਹੈ। ਕਿਆ ਬਾਤ ਹੈ! ਕਹਿੰਦੇ ਨੇ ਮੱਕੀ ਦੇ ਵਿੱਚ ਮੂਲੀ ਨੂੰ ਕੱਦੂਕਸ ਕਰਕੇ ਖਾਓ ਤੇ ਉਹਦੀ ਰੋਟੀ ਬਣਾਓ ਤੇ ਬਾ ਕਮਾਲ ਟੇਸਟ ਆਉਂਦਾ ਹੈ ਤੇ ਇੱਥੇ ਮੇਥੀ ਵੀ ਮੱਕੀ ਦੀ ਰੋਟੀ ਵਿੱਚ ਪਾਈ ਜਾ ਰਹੀ ਹੈ। ਕਿਆ ਹੀ ਬਾਤ ਹੈ! ਲਓ ਜੀ, ਕੁਝ ਹੀ ਪਲਾਂ ਵਿੱਚ ਰੋਟੀ ਹੋ ਜਾਏਗੀ ਰੈਡੀ ਤੇ ਮੈਂ ਇਸ ਰੋਟੀ ਨੂੰ ਖਾ ਕੇ ਤੁਹਾਨੂੰ ਦੱਸਾਂਗੀ ਕਿ ਵਾਕਈ ਜਿਹੜਾ ਟੇਸਟ ਹੈ ਉਹ ਮਾਂ ਦੇ ਹੱਥਾਂ ਵਰਗਾ ਹੈ ਜਾਂ ਨਹੀਂ, ਕਿਉਂਕਿ ਕਹਿੰਦੇ ਨੇ ਕਿ ਇਹ ਪੰਜਾਬੀ ਪੈਲੇਸ ਵਾਲੇ ਰੋਟੀ ਇੱਦਾਂ ਖਵਾਉਂਦੇ ਨੇ ਕਿ ਜਿੱਦਾਂ ਵਾਕਈ ਅਸੀਂ ਆਪਣੇ ਮਾਂ ਦੇ ਹੱਥ ਦੀ ਰੋਟੀ ਖਾਂਦੇ ਹਾਂ। ਮਤਲਬ ਇੰਨਾ ਇਹ ਪਿਆਰ ਨਾਲ ਇਹ ਰੋਟੀ ਪਰੋਸਦੇ ਨੇ ਔਰ ਪੰਜਾਬੀਆਂ ਦਾ ਦਿਲ ਤਾਂ ਵਾਕਈ ਜਿੱਤ ਲੈਂਦੇ ਨੇ।
ਲੋ ਜੀ, ਸਾਡੀ ਰੋਟੀ ਹੋ ਗਈ ਹੈ ਰੈਡੀ, ਮੱਕੀ ਦੀ ਰੋਟੀ, ਸਰੋਂ ਦਾ ਸਾਗ ਤੇ ਨਾਲ ਦੀ ਨਾਲ ਹਰੀਆਂ ਮਿਰਚਾਂ ਤੇ ਕਿਆ ਬਾਤ ਹੈ ਜੀ, ਪੁਦੀਨੇ ਦੀ ਚਟਨੀ, ਮੱਖਣ, ਸਭ ਚੀਜ਼ਾਂ ਆਪਾਂ ਨੂੰ ਇੱਥੇ ਮਿਲ ਰਹੀਆਂ।
ਤੇ ਸਰੋਂ ਦਾ ਸਾਗ ਔਰ ਇਸ ਮਿੰਨੀ ਪੰਜਾਬ 'ਚ ਇਹ ਪੂਰੇ ਪੰਜਾਬ ਦੀ ਯਾਦ ਦਵਾ ਦਿੰਦੇ ਆ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੁਹਾਡੇ ਦਰਸ਼ਕਾਂ ਨੂੰ। ਔਰ ਅੱਜ ਜੋ ਚੱਲ ਰਿਹਾ ਇੱਥੇ, ਔਰ ਸਪੈਸ਼ਲ ਤੁਹਾਨੂੰ ਲੈ ਕੇ ਆਇਆ ਕਿ ਤੁਸੀਂ ਇੰਡੀਆ ਤੋਂ ਆਏ ਆ ਕਿ ਤੁਸੀਂ ਪੰਜਾਬ ਨੂੰ ਮਿਸ ਨਾ ਕਰੋ। ਕਿ ਇੱਥੇ ਮੈਂ ਆ ਕੇ ਹੱਸਦਾ ਕਹਿੰਦਾ ਹੁੰਦਾ, ਸਰੋਂ ਦੀ ਰੋਟੀ ਤੇ ਮੱਕੀ ਦਾ ਸਾਗ ਖਵਾਓ, ਪਰ ਇੱਥੇ ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ ਬਹੁਤ ਸਵਾਦ ਮਿਲਦਾ।
ਜੀ, ਬਹੁਤ ਬਹੁਤ ਤਲਵਿੰਦਰ ਢਿੱਲੋਂ ਸਾਹਿਬ ਜੀ। ਲਓ ਜੀ, ਲਓ ਨਜ਼ਾਰਾ। ਤੇ ਮੈਨੂੰ ਲੱਗਦਾ ਹੈ ਕਿ ਵਾਕਈ ਤੁਹਾਡੇ ਮੂੰਹ 'ਚ ਪਾਣੀ ਪੱਕਾ ਆ ਗਿਆ ਹੋਵੇਗਾ, ਕਿਉਂਕਿ ਸਰਦੀਆਂ 'ਚ ਸਾਗ ਤਾਂ ਜ਼ਰੂਰ ਬਣਦਾ।
ਇਹ ਸਾਡੇ ਰਣਵੀਰ ਸਾਹਿਬ ਨਾਲ ਨੇ, ਜਿਨ੍ਹਾਂ ਨੇ ਇਹ ਗਾਇਆ ਸੀ, ਕਦੇ ਤਾਂ ਤੂੰ ਆਵੇਂਗਾ ਉਸੇ ਹੀ ਚੁਰਾਹੇ ਤੇ।
ਜੀ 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 ਜੀ
ਔਰ ਇਹ ਬੜਾ ਪੰਜਾਬ ਦਾ ਬਹੁਤ ਮਸ਼ਹੂਰ ਸਿੰਗਰ, ਜਿਹੜਾ ਅੱਜ ਜਿਹਨੂੰ ਅਸੀਂ ਖਵਾਉਣ ਲਿਆਏ ਸਪੈਸ਼ਲ।
ਜੀ।
ਬਹੁਤ ਬਹੁਤ ਸਾਰਾ thank you.
ਇੱਕ ਵਾਰ ਉਹ ਮਾੜਾ ਜਿਹਾ ਕਹਿ ਦੇ, ਕਦੇ ਤਾਂ ਤੂੰ ਆਵੇਂਗਾ।
ਕਦੇ ਤਾਂ ਤੂੰ ਆਵੇਂਗਾ।
ਜੀ।
ਕਹਿਣਾ ਸੀ।
ਕਹਿ ਦੇ।
ਤੁਸੀਂ ਗਾਉਣ ਨੂੰ ਨਹੀਂ ਕਿਹਾ।
ਨਹੀਂ ਨਹੀਂ, ਮੈਂ ਜਿੱਦਾਂ ਕਹਿੰਦਾ ਉਦਾਂ ਕਹਿ ਦਿਓ।
ਅੱਛਾ, ਠੀਕ ਹੈ ਜੀ।
ਜਿੱਦਾਂ ਕਹਿੰਦਾ ਉਦਾਂ ਕਹਿ ਦਿਓ।
ਗੱਲ ਇਹ ਹੈ ਵੀ ਢਿੱਲੋਂ ਸਾਹਿਬ ਸਾਡੇ ਨਾਲ ਬੈਠੇ ਨੇ ਤੇ ਜਿੱਦਣ ਦੇ ਇੱਥੇ ਆਏ ਉਦੋਂ ਦੇ ਹੱਸੀ ਹੋ ਜਾਂਦੇ ਆ। ਬਾਈ ਗੋਡ, ਪਤਾ ਨਹੀਂ ਬਈ ਇਹ ਖੁਸ਼ੀਆਂ ਵਾਲੇ ਦਿਨ ਹਮੇਸ਼ਾ ਪ੍ਰਮਾਤਮਾ ਬਰਕਰਾਰ ਰੱਖੇ ਸਾਰਿਆਂ ਦੀ ਜ਼ਿੰਦਗੀ 'ਚ। ਤੇ ਆਓ ਜੀ ਕਿ ਕਦੇ ਤਾਂ ਤੂੰ ਆਵੇਂਗਾ ਵੇ ਉਸੇ ਹੀ ਚੌਰਾਹੇ ਤੇ, ਜਿਹੜੇ ਸੀ ਚੌਰਾਹੇ ਤੇ ਗਿਆ ਸਾਨੂੰ ਛੱਡ। Thank you so much, thank you.
ਬਹੁਤ ਵਧੀਆ।
ਸੋ ਦੋਸਤੋ, ਸਾਡੇ ਪੰਜਾਬ ਤੋਂ ਬਹੁਤ ਸਾਰੇ ਪੰਜਾਬੀ ਇੱਥੇ ਆਉਂਦੇ ਨੇ ਜੀ ਖਾਸ ਇਸ ਪੰਜਾਬੀ ਪੈਲਸ ਦਾ ਖਾਣਾ ਖਾਣ ਲਈ, because ਇਹ ਘਰ ਦੀ ਯਾਦ ਦਵਾਉਂਦਾ ਹੈ। ਔਰ ਵੀਡੀਓ ਡਾਇਰੈਕਟਰ ਮਿਸਟਰ ਬੈਨੀ ਚੌਹਾਨ ਜੀ ਵੀ ਪਹੁੰਚੇ ਨੇ।
ਤੇ ਅਸੀਂ ਆਪਣੇ ਚੈਨਲ ਤੇ ਇਹਨਾਂ ਦਾ welcome ਕਰਦੇ ਹਾਂ ਔਰ ਆਓ ਫਿਰ ਲੈਂਦੇ ਹਾਂ ਜੀ ਇਸ ਦਾ ਖੂਬ ਨਜ਼ਾਰਾ, ਪੰਜਾਬੀ ਖਾਣਾ, ਘਰ ਵਰਗਾ ਖਾਣਾ। ਸਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੀ ਤੁਹਾਡਾ?
ਜਸਵਿੰਦਰ ਸਿੰਘ।
ਜੀ।
ਮੇਰੇ ਨਾਲ ਮੇਰੀ ਫੈਮਿਲੀ ਆ। ਅਸੀਂ Punjab Palace ਤੋਂ ਬੋਲ ਰਹੇ ਹਾਂ। ਸਾਡਾ ਸਪੈਸ਼ਲ ਸਰੋਂ ਦਾ ਸਾਗ, ਮੱਕੀ ਦੀ ਰੋਟੀ, ਚਣਾ ਭਟੂਰਾ ਐਵਰੀ ਡੇ ਫਰੈਸ਼ ਅਸੀਂ ਸਪਲਾਈ ਕਰਦੇ ਹਾਂ। ਬਾਕੀ ਸਭ ਕੁਝ ਮਿਲਦਾ। ਸਾਡੇ ਕੋਲ ਦੋ ਕਿਚਨਾਂ, ਵੈਜੀਟੇਰੀਅਨ ਐਂਡ ਨਾਨ ਵੈਜ। ਦੋ ਕਿਚਨਾਂ separately vegetarian and separately non veg ਹੈ। ਸਾਰਿਆਂ ਨੂੰ ਅਸੀਂ ਜੀ ਆਇਆਂ ਕਹਿੰਦੇ ਹਾਂ ਤੇ ਜਿਹੜੇ ਵੀ ਸਾਡੀ ਆਵਾਜ਼ ਸੁਣਦੇ ਨੇ, ਉਹ ਕਿਰਪਾ ਕਰਕੇ ਸਾਨੂੰ ਸਹਿਯੋਗ ਦੇਣ ਤੇ thank you ਕਰਦੇ ਹਾਂ ਸਾਡੇ ਚੈਨਲ ਵਾਲਿਆਂ ਦਾ, ਜਿਹੜੇ ਐਡੀ ਦੂਰੋਂ ਚੱਲ ਕੇ ਆਏ ਆ ਤੇ ਇਹਨਾਂ ਨੇ ਸਾਨੂੰ ਕਵਰੇਜ ਕੀਤੀ ਆ। ਬਹੁਤ ਬਹੁਤ ਧੰਨਵਾਦ ਕਰਦੇ ਆ। Thank you ਜੀ।
Sir, Thank you sir. ਇਸ ਦਾ ਨਾਮ ਰੱਖਿਆ Punjab Palace?
Punjab Palace, but original name is Roxy.
ਜੀ,
ਤੇ Roxy still Roxy ਦੇ ਅੰਦਰ ਚੱਲ ਰਿਹਾ, ਪਰ trading as Punjab Palace.
Roxy। Okay, ਤੇ ਜੇ ਕਿਸੇ ਨੇ ਆਉਣਾ ਹੋਵੇ ਤੇ ਪ੍ਰੋਪਰਲੀ ਐਡਰੈਸ ਥੋੜਾ ਸਮਝਾ ਦਿਓ ਤਾਂ ਕਿ ਈਜ਼ੀ ਰਵੇ।
Properly address ਹੈਗਾ 114 to 118 The Green Lane, UB2 4BQ in Southall.
Thank you sir, thank you.
Thank
ਜੇ ਆਓ ਤਾਂ Punjab Palace ਦੇ ਅੰਦਰ ਆਓ ਤੇ ਸਾਗ ਤੇ ਮੱਕੀ ਦੀ ਰੋਟੀ ਖਾਓ।
ਖਾਓ।
My name's Avijot Singh, and I'm here at Punjab Palace, existing known as Roxy Restaurant.
ਲੋ ਜੀ ਦੋਸਤੋ, ਅਸੀਂ ਪਹੁੰਚੇ ਸੀ ਸਾਊਥ ਹਾਲ ਦੇ ਵਿੱਚ ਜੀ। ਆਪਣਾ ਪੰਜਾਬ ਹੋਵੇ, ਘਰ ਦੀ ਸ਼ਰਾਬ ਹੋਵੇ, ਮੰਜੇ ਉੱਤੇ ਬੈਠਾ ਜੱਟ ਬਣਿਆ ਨਵਾਬ ਹੋਵੇ। ਕਹਿੰਦੇ ਨੇ ਜਦੋਂ ਘਰ ਦੀ ਚੀਜ਼ ਮਿਲ ਜਾਂਦੀ ਹੈ ਨਾ, ਤੇ ਜਿਹੜੀ ਰੂਹ ਹੈ ਉਹ ਗਦਗਦ ਹੋ ਜਾਂਦੀ ਹੈ। ਤੇ ਮੈਂ ਤੁਹਾਡੇ ਲਈ ਬਿਲਕੁਲ ਲੈ ਕੇ ਆਈ ਜੀ UK ਦੇ ਵਿੱਚ ਸਾਡਾ ਪੰਜਾਬੀ ਖਾਣਾ। ਅਕਸਰ ਸਾਨੂੰ ਇਹ ਹੁੰਦਾ ਕਿ ਅਸੀਂ ਫੋਰਨ ਕੰਟਰੀ ਜਾਈਏ ਤੇ ਪੰਜਾਬੀ ਖਾਣਾ ਕਿਤੇ ਮਿਲ ਜੇ ਤੇ ਵਾਹ ਵਾਹ ਕਮਾਲ ਹੋ ਜਾਂਦੀ ਹੈ। ਤੇ ਬਿਲਕੁਲ ਜੀ ਪੰਜਾਬੀ ਖਾਣਾ ਹੈ, ਜਲਦ ਤੋਂ ਜਲਦ ਪਹੁੰਚੋ, ਵਿਜ਼ਿਟ ਕਰੋ UK ਦੇ ਵਿੱਚ। ਕਹਿੰਦੇ ਨੇ ਹੈਲਥ ਅਲਾਉ ਕਰੇ, ਵੈਲਥ ਅਲਾਉ ਕਰੇ, ਤੇ ਬਿਲਕੁਲ ਜੀ ਫੋਰਨ ਕੰਟਰੀਆਂ ਦੇ ਟੂਰ ਜ਼ਰੂਰ ਕਰਨੇ ਚਾਹੀਦੇ ਨੇ। ਤੇ ਪੰਜਾਬੀ ਖਾਣੇ ਦੀ ਕੀਤੀ ਹੈ ਗੱਲ, ਤੇ ਬਿਲਕੁਲ ਜੀ ਤੁਹਾਡਾ ਆਪਣਾ ਇਹ ਹੈ ਪੰਜਾਬ ਦਾ ਪੰਜਾਬੀ ਕਲਚਰ, ਜੋ ਕਿ ਮਿਸਟਰ ਸਿੰਘ ਸੰਭਾਲ ਕੇ ਬੈਠੇ ਨੇ UK south ਹਾਲ ਦੇ ਵਿੱਚ। ਤੇ ਪਹੁੰਚੋ ਫਟਾਫਟ, ਕਰੋ ਤੇ ਵਿਜ਼ਿਟ, ਤੇ ਨਾਲ ਦੀ ਨਾਲ ਖਾਓ ਮੱਕੀ ਦੀ ਰੋਟੀ, ਸਰੋਂ ਦਾ ਸਾਗ ਤੇ ਨਾਲ ਫਿਰ ਮਿੱਠੀ ਮਿੱਠੀ ਤੇ ਠੰਡੀ ਠੰਡੀ ਲੱਸੀ ਦਾ ਗਲਾਸ। ਕੋਮਲ ਨੂੰ ਦਿਓ ਇਜਾਜ਼ਤ, ਨਵੀਂ ਨਵੀਂ ਸਟੋਰੀ ਲੈ ਕੇ ਆਵਾਂਗੀ ਤੁਹਾਡੇ ਲਈ Saint Soldier Times ਤੇ। ਸਤਿ ਸ਼੍ਰੀ ਅਕਾਲ, ਨਮਸਤੇ ਆਦਾਬ, ਤੁਹਾਡਾ ਆਪਣਾ channel Saint Soldier Times, Facebook, YouTube ਤੇ।